ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਸਰਦੀਆਂ ਦੇ ਦਿਨ ਚੱਲ ਰਹੇ ਆ ਤੇ ਆਪਾਂ ਗੱਚਕ, ਮੂੰਗਫਲੀ ਤੇ ਰਿਓੜੀਆਂ ਵਗੈਰਾ ਖਾਂਦੇ ਆ, ਤੇ ਬਟ ਮੈਂ ਸੋਚਿਆ ਕਿ ਮੈਂ ਅੱਜ ਘਰ ਹੀ ਗੱਚਕ ਬਣਾਉਂਦੀ ਹਾਂ, ਕਿਉਂਕਿ ਮੈਂ ਬਾਜ਼ਾਰ ਦੀ ਗੱਚਕ ਬਹੁਤ ਘੱਟ ਖਾਂਦੀ ਹਾਂ। ਮੈਨੂੰ ਨਾ ਉਹਦੇ ਵਿੱਚੋਂ ਅਜੀਬ ਜਿਹੀ ਸਮੈਲ ਆਉਂਦੀ ਆ। ਸੋ ਗੱਚਕ ਬਣਾਉਣ ਵਾਸਤੇ ਮੈਂ ਇੱਕ ਕੌਲੀ ਮੂੰਗਫਲੀ ਲੈ ਲਈ ਆ ਤੇ ਇੱਕ ਕੌਲੀ ਜਿਹੜਾ ਆ ਉਹ ਗੁੜ ਲੈ ਲਿਆ ਆ ਕੁੱਟ ਕੇ। ਮੂੰਗਫਲੀ ਜਿਹੜੀ ਆ ਉਹੀ ਆ ਜਿਹੜੀ ਆਪਾਂ ਘਰ ਲਿਆਉਂਦੇ ਹਾਂ ਭੁੱਜੀ ਹੋਈ ਮੂੰਗਫਲੀ ਖਾਣ ਵਾਸਤੇ। ਤੁਸੀਂ ਜਿਹੜੀ ਆ ਉਹ ਕੱਚੀ ਮੂੰਗਫਲੀ ਵੀ ਲੈ ਸਕਦੇ ਹੋ ਤੇ ਭੁੱਜੀ ਹੋਈ ਵੀ ਲੈ ਸਕਦੇ ਹੋ। ਭਾਵੇਂ ਕਿ ਭੁੱਜੀ ਹੋਈ ਆ, ਫਿਰ ਵੀ ਮੈਂ ਜਿਹੜਾ ਇਹਨੂੰ ਆ ਉਹ ਡਰਾਈ ਰੋਸਟ ਕਰ ਲੈਣਾ ਆ, ਕਿਉਂਕਿ ਇਹਦੀਆਂ ਜਿਹੜੀਆਂ ਆ ਉਹ ਛਿੱਲੜਾਂ ਉਤਾਰ ਦੇਣੀਆਂ ਆ। ਭਾਵੇਂ ਕਿ ਭੁੱਜੀ ਹੋਈ ਆ, ਪਰ ਮੈਂ ਇਹਨੂੰ ਜਿਹੜਾ ਆ ਥੋੜ੍ਹੀ ਦੇਰ ਪਹਿਲਾਂ ਕੱਢ ਕੇ ਰੱਖਿਆ ਸੀਗਾ ਤੇ ਉਹਦੇ ਨਾਲ ਇਹਦੇ ਵਿੱਚ ਥੋੜ੍ਹਾ ਜਿਹਾ ਮੋਇਸਚਰ ਜਿਹੜਾ ਉਹ ਆ ਹੀ ਜਾਂਦਾ ਆ। ਸੋ ਮੈਂ ਇਹਨੂੰ ਜਿਹੜਾ ਉਦੋਂ ਤੱਕ ਡਰਾਈ ਰੋਸਟ ਕਰ ਲੂੰਗੀ ਜਦੋਂ ਤੱਕ ਇਹਦਾ ਕਲਰ ਜਿਹੜਾ ਆ ਉਹ ਚੇਂਜ ਨਹੀਂ ਹੋ ਜਾਂਦਾ। ਤੇ ਇਹਦੇ ਜਿਹੜੇ ਛਿਲਕ, ਮਤਲਬ ਇਹਦੇ ਉੱਪਰ ਜਿਹੜੇ ਛਿਲਕੇ ਆ ਨਾ, ਉਹ ਆਪਣੇ ਆਪ ਜਿਹੜੇ ਉਤਰਨ ਲੱਗ ਜਾਂਦੇ ਆ। ਸੋ ਉਦੋਂ ਤੱਕ ਇਹਨੂੰ ਡਰਾਈ ਰੋਸਟ ਮੈਂ ਕਰ ਲੈਣਾ ਆ। ਸੋ ਮੂੰਗਫਲੀ ਜਿਹੜੀ ਆ ਉਹ ਭੁੱਜ ਗਈ ਆ ਤੇ ਇਹਨੂੰ ਮੈਂ ਕੱਢ ਲਿਆ ਆ ਇੱਕ ਥਾਲੀ ਵਿੱਚ। ਹੁਣ ਜਿਹੜਾ ਆ ਇਹਦੇ ਛਿਲਕੇ ਉਤਾਰ ਦੇਣੇ ਆ। ਬੜੀ ਜਲਦੀ ਜਿਹੜੀ ਠੰਡੀ ਹੋ ਗਈ ਸੀਗੀ ਤੇ ਛਿਲਕੇ ਤੁਸੀਂ ਇਹਨੂੰ ਕੱਪੜੇ ਵਿੱਚ ਪਾ ਕੇ ਵੀ ਉਤਾਰ ਸਕਦੇ ਹੋ ਤੇ ਉਹ ਅਗਰ ਤੁਸੀਂ ਹੱਥਾਂ ਨਾਲ ਵੀ ਮਸਲੋਗੇ ਤਦ ਵੀ ਜਿਹੜੇ ਛਿਲਕੇ ਆ ਉਤਰ ਜਾਂਦੇ ਆ। ਤੇ ਮੂੰਗਫਲੀ ਠੰਡੀ ਹੋ ਗਈ ਸੀ ਤੇ ਇਹਨੂੰ ਮੈਂ ਰੱਖ ਦਿੱਤਾ ਇੱਕ ਕੌਲੀ ਵਿੱਚ। ਹੁਣ ਮੈਂ ਲੈ ਲਈਆਂ ਦੋ ਪੋਲੀਥੀਨ ਦੀਆਂ ਸ਼ੀਟਸ, ਉਹਨਾਂ ਨੂੰ ਮੈਂ ਧੋ ਕੇ ਤੇ ਸੁਕਾ ਲਿਆ ਆ ਤੇ ਇਹਨਾਂ ਨੂੰ ਜਿਹੜਾ ਆ ਉਹ ਘਿਓ ਦੇ ਨਾਲ ਕਰ ਦੇਣਾ ਮੈਂ ਗਰੀਸ। ਦੇਸੀ ਘਿਓ ਦੇ ਨਾਲ ਹੀ ਮੈਂ ਇਹਨਾਂ ਨੂੰ ਗਰੀਸ ਕਰਕੇ ਤੇ ਇੱਕ ਸਾਈਡ 'ਤੇ ਰੱਖ ਦੇਣਾ। ਦੋਨਾਂ ਸ਼ੀਟਸ ਨੂੰ ਜਿਹੜਾ ਆ ਉਹ ਗਰੀਸ ਕਰਨਾ ਆ। ਫਿਰ ਇੱਕ ਕੜਾਹੀ ਦੇ ਵਿੱਚ ਮੈਂ ਪਾਇਆ ਆ 2 ਚਮਚ ਦੇਸੀ ਘਿਓ ਤੇ ਇੱਕ ਕੌਲੀ ਜਿਹੜੀ ਆ ਗੁੜ ਦੀ। ਇੱਕ ਕੌਲੀ ਮੂੰਗਫਲੀ ਆ ਨਾ ਤੇ ਇੱਕ ਕੌਲੀ ਹੀ ਗੁੜ ਦੀ ਪਾਉਣੀ ਆ। ਗੁੜ ਜਿਹੜਾ ਕੁੱਟ ਕੇ ਲੈਣਾ ਆ। ਉਹਦੇ ਵਿੱਚ 1 ਚਮਚ ਚੀਨੀ ਦਾ ਪਾ ਦਿੱਤਾ ਆ ਤੇ 2 ਚਮਚ ਮੈਂ ਇਹਦੇ ਵਿੱਚ ਪਾਏ ਆ ਪਾਣੀ ਦੇ। ਤੇ ਗੈਸ ਦਾ ਜਿਹੜਾ ਫਲੇਮ ਆ ਉਹ ਬਿਲਕੁਲ ਲੋ ਰੱਖਿਆ ਆ ਤੇ ਗੁੜ ਨੂੰ ਜਿਹੜਾ ਆ ਉਹ ਲਗਾਤਾਰ ਮਤਲਬ ਕਿ ਚਲਾਉਂਦੇ ਰਹਿਣਾ ਕੜਛੀ ਨੂੰ ਤੇ ਗੁੜ ਜਿਹੜਾ ਲਗਾਤਾਰ ਹਿਲਾਉਂਦੇ ਰਹਿਣਾ ਆ। ਫਿਰ ਇਹਦੇ ਵਿੱਚ ਇੱਕ ਜਿਹੜੀ ਝੱਗ ਜਿਹੀ ਬਣਨੀ ਸ਼ੁਰੂ ਹੋ ਜਾਂਦੀ ਆ ਤੇ ਥੋੜ੍ਹਾ ਜਿਹਾ ਗਾੜ੍ਹਾ ਜਿਹਾ ਹੋਣਾ ਸ਼ੁਰੂ ਹੋ ਜਾਂਦਾ ਆ। ਜਦੋਂ ਇਹਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਤੇ ਗਾੜ੍ਹਾ ਹੋ ਗਿਆ, ਫਿਰ ਮੈਨੂੰ ਇੱਕ ਕੌਲੀ ਵਿੱਚ ਦੋ ਕੁ ਬੂੰਦਾਂ ਪਾ ਕੇ ਚੈੱਕ ਕਰ ਲਿਆ। ਜਦੋਂ ਇਹ ਆਪਣੇ ਆਪ ਟੁੱਟਣ ਲੱਗ ਜਾਵੇ ਨਾ ਤੇ ਉਦੋਂ ਸਮਝੋ ਕਿ ਗੁੜ ਜਿਹੜਾ ਆ ਉਹ ਚੰਗੀ ਤਰ੍ਹਾਂ ਪੱਕ ਗਿਆ ਆ। ਫਿਰ ਮੈਂ ਇਹਦੇ ਵਿੱਚ ਪਾ ਦਿੱਤਾ ਥੋੜ੍ਹਾ ਜਿਹਾ ਇਲਾਚੀ ਪਾਊਡਰ ਤੇ ਨਾਲ ਹੀ ਮੈਂ ਜਿਹੜੀ ਮੂੰਗਫਲੀ ਰੋਸਟ ਕੀਤੀ ਸੀ ਨਾ ਉਹ ਪਾ ਦਿੱਤੀ ਆ। ਫਿਰ ਇਹਨੂੰ ਜਿਹੜਾ ਗੈਸ ਦਾ ਫਲੇਮ ਆ ਉਹ ਆਫ ਕਰ ਦਿੱਤਾ ਤੇ ਮੂੰਗਫਲੀ ਤੇ ਗੁੜ ਨੂੰ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਲਿਆ। ਫਿਰ ਜਿਹੜੀ ਸ਼ੀਟ ਦੇ ਉੱਤੇ ਘਿਓ ਲਾਇਆ ਸੀ ਨਾ, ਜਿਸ ਸਾਈਡ 'ਤੇ ਘਿਓ ਲਾਇਆ ਆ ਉਸ ਸਾਈਡ ਦੇ ਉੱਤੇ ਜਿਹੜਾ ਇਹ ਮਿਕਸਚਰ ਆ ਇਹ ਰੱਖ ਦੇਣਾ ਆ ਤੇ ਉਹਦੇ ਉੱਤੇ ਜਿਹੜੀ ਦੂਜੀ ਸ਼ੀਟ ਰੱਖ ਦਿੱਤੀ ਆ। ਜਿਹੜਾ ਘਿਓ ਲੱਗਾ ਪਾਸਾ ਆ ਨਾ ਉਹੀ ਜਿਹੜਾ ਸ਼ੀਟ ਦੇ ਉੱਪਰ ਰੱਖਣਾ ਆ।
ਤੁਸੀਂ ਜਿਹੜਾ ਪਹਿਲਾਂ ਵੀ ਕਿਸੇ ਵੀ ਕੜਛੀ ਦੇ ਨਾਲ ਜਿਹੜੀ ਗੱਚਕ, ਮਤਲਬ ਕਿ ਗੱਚਕ ਆ ਗੁੜ ਦੀ, ਇਹਨੂੰ ਸੈੱਟ ਕਰ ਸਕਦੇ ਹੋ। ਗਰਮ ਗਰਮ ਨੂੰ ਹੀ ਸੈੱਟ ਕਰਨਾ ਆ। ਮੈਂ ਸ਼ੀਟ ਉੱਪਰ ਰੱਖ ਕੇ ਵੇਲਣੇ ਦੇ ਨਾਲ ਇਹਨੂੰ ਸੈੱਟ ਕਰ ਲਿਆ ਆ। ਤੁਸੀਂ ਕਿਸੇ ਕੜਛੀ ਦੇ ਨਾਲ ਵੀ ਸੈੱਟ ਕਰ ਸਕਦੇ ਹੋ, ਕਿਉਂਕਿ ਬਹੁਤ ਜ਼ਿਆਦਾ ਗਰਮ ਸੀਗਾ ਅਤੇ ਜਿਹੜਾ ਪ੍ਰੋਸੈਸ ਆ ਨਾ, ਇਹ ਜਿਹੜਾ ਜੋ ਵੀ ਪ੍ਰਕਿਰਿਆ ਆ, ਇਹ ਜਲਦੀ ਜਲਦੀ ਕਰਨੀ ਪੈਂਦੀ ਆ। ਅਤੇ ਥਾਲੀ ਵਿੱਚ ਵੀ ਤੁਸੀਂ ਸੈੱਟ ਕਰ ਸਕਦੇ ਹੋ, ਬਟ ਇਸ ਤਰ੍ਹਾਂ ਸੈੱਟ ਕਰਨਾ ਬਹੁਤ ਹੀ ਈਜ਼ੀ ਰਹਿੰਦਾ ਆ। ਫਿਰ ਇਹਨੂੰ ਗਰਮ ਗਰਮ ਨੂੰ ਹੀ ਜਿਹੜਾ ਆ ਉਹ ਕੱਟ ਲਗਾ ਦੇਈਦੇ ਆ ਸ਼ੇਪ ਦੇ। ਤੁਸੀਂ ਗਲਾਸੀ ਦੇ ਨਾਲ ਵੀ ਕੱਟ ਲਗਾ ਸਕਦੇ ਹੋ, ਮਤਲਬ ਕਿ ਗਲਾਸੀ ਦੇ ਨਾਲ ਵੀ ਪ੍ਰੈਸ ਕਰ ਸਕਦੇ ਹੋ। ਮੈਂ ਸਪੈਚੂਲਾ ਦੇ ਨਾਲ, ਜਿਹੜਾ ਪਲਟਾ ਹੁੰਦਾ ਨਾ, ਉਹਦੇ ਨਾਲ ਕੱਟ ਲਗਾ ਦਿੱਤੇ, ਕਿਉਂਕਿ ਜਿਹੜੀ ਮੇਰੇ ਕੋਲ ਕਰਦ ਸੀ ਨਾ, ਨਾਈਫ ਸੀਗੀ, ਉਹ ਬਹੁਤ ਛੋਟੀ ਸੀਗੀ, ਵੱਡੀ ਨਾਈਫ ਨਹੀਂ ਸੀ। ਫਿਰ ਮੈਨੂੰ ਇਹਦੇ ਨਾਲ ਕੱਟਣਾ ਜਿਹੜਾ ਵਧੀਆ ਲੱਗਾ ਅਤੇ ਮੈਂ ਇਹਦੇ ਨਾਲ ਜਿਹੜੇ ਆ ਕੱਟ ਦੇ ਨਿਸ਼ਾਨ ਲਗਾ ਦਿੱਤੇ ਗਰਮ ਗਰਮ ਉੱਤੇ ਹੀ। ਅਤੇ ਫਿਰ ਇਹਨੂੰ ਜਿਹੜਾ ਆ ਉਹ ਠੰਡਾ ਹੋਣ ਵਾਸਤੇ ਇੱਕ ਸਾਈਡ 'ਤੇ ਰੱਖ ਦਿੱਤਾ। ਬਹੁਤ ਜਲਦੀ ਇਹ ਠੰਡੀ ਹੋ ਜਾਂਦੀ ਆ, ਸਿਰਫ 10 ਮਿੰਟ ਵਿੱਚ ਇਹ ਠੰਡੀ ਹੋ ਗਈ ਸੀਗੀ। ਅਤੇ ਫਿਰ ਮੈਂ ਇਹਨੂੰ ਜਿਹੜਾ ਦੁਬਾਰਾ ਉਸ ਪਲਟੇ ਦੇ ਨਾਲ ਇੱਕ ਵਾਰੀ ਫਿਰ ਕੱਟ ਦਿੱਤਾ ਅਤੇ ਆਸਾਨੀ ਨਾਲ ਜਿਹੜੇ ਇਹਦੇ ਪੀਸ ਆ ਉਹ ਅਲੱਗ ਹੋ ਗਏ। ਬਹੁਤ ਹੀ ਵਧੀਆ ਜਿਹੜੀ ਆ ਗੱਚਕ ਬਣੀ ਆ, ਬਹੁਤ ਹੀ ਵਧੀਆ, ਬਹੁਤ ਕਰੰਚੀ, ਬਿਲਕੁਲ ਬਾਜ਼ਾਰ ਵਰਗੀ। ਬਾਜ਼ਾਰ ਵਰਗੀ ਨਹੀਂ ਕਹਿ ਸਕਦੇ, ਸਗੋਂ ਉਸ ਤੋਂ ਵੀ ਵਧੀਆ ਬਣੀ ਆ, ਕਿਉਂਕਿ ਘਰ ਦੀ ਬਣੀ ਹੋਈ ਚੀਜ਼ ਜਿਹੜੀ ਆ ਉਹ ਇੱਕ ਤਾਂ ਤਾਜ਼ੀ ਹੁੰਦੀ ਆ ਅਤੇ ਇੱਕ ਜਿਹੜੀ ਆ ਉਹ ਸਾਫ਼ ਸੁਥਰੀ ਹੁੰਦੀ ਆ। ਅਤੇ ਬਹੁਤ ਹੀ ਵਧੀਆ ਜਿਹੜਾ ਇਹਦਾ ਟੇਸਟ ਆਇਆ ਸੀਗਾ। ਅਸੀਂ ਨਾਲ ਹੀ ਜਿਹੜਾ ਆ ਉਹ ਖਾ ਕੇ ਜਿਹੜਾ ਚੈੱਕ ਕਰਨ ਲੱਗ ਗਏ, ਬਹੁਤ ਹੀ ਸਵਾਦ ਲੱਗੀ ਸਾਰਿਆਂ ਨੂੰ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਜਿਹੜੀ ਗੱਚਕ ਆ ਉਹ ਬਣੀ ਆ। ਬਹੁਤ ਹੀ ਸੌਖੀ ਆ ਘਰ ਵਿੱਚ ਬਣਾਉਣੀ ਅਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਅਤੇ ਮਿਲਦੇ ਹਾਂ ਹੁਣ ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.